6 ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ। ਉਮੀਦ ਕਰਦੇ ਹਾਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦਿਓਗੇ।
ਇਹ ਜਦੋਂ ਸਵੇਰੇ ਸਾਨੂੰ ਫੋਨ ਆਇਆ ਥਾਣੇ ਕਿ ਕੋਈ ਡੈੱਡ ਬੋਡੀ ਹੈ, ਜਿਹਦੀ ਸਮੈਲ ਕਾਫੀ ਆ ਰਹੀ ਹੈ। ਮਤਲਬ ਕਿ ਇੱਥੇ ਤੋਂ ਵੇਖਿਆ ਡੈੱਡ ਬੋਡੀ ਅਣਪਛਾਤੀ, ਪਛਾਣ ਨਹੀਂ ਹੋ ਰਹੀ ਸੀ ਤੇ ਬਾਅਦ ਵਿੱਚ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਪਰਸ ਵੈਰੀ ਆਲੇ ਦੁਆਲਾ ਚੈੱਕ ਕੀਤਾ, ਕੱਪੜੇ ਚੈੱਕ ਕੀਤੇ, ਵਿੱਚ ਪਰਸ ਮਿਲਿਆ।
ਅੱਛਾ ਜੀ।
ਪਰਸ ਤੋਂ ਆਧਾਰ ਕਾਰਡ, ਜਿੱਥੋਂ ਇਹਨਾਂ ਦੇ ਫੈਮਿਲੀ ਨਾਲ ਕਨੈਕਟ ਕੀਤਾ ਗਿਆ।
ਹੂੰ ਹੂੰ।
ਫਿਰ ਉਹ ਜਿਹੜੀ ਆ ਸਰਹਾਲੀ ਪਿੰਡ ਹੈ ਹੁੰਦਾ।
ਠੀਕ ਹੈ ਜੀ।
ਸਰਹਾਲੀ, ਹਾਂ ਸਰਹਾਲੀ, ਉਹ ਤੋਂ ਆ ਕੇ ਉਹਨਾਂ ਨੇ ਹੁਣ ਵੇਖਿਆ ਵਾ ਤੇ ਉਹ ਕਹਿੰਦੇ ਠੀਕ ਹੈ, ਸਾਡਾ ਬੰਦਾ।
ਇਹ ਤੁਹਾਨੂੰ ਲਾਸ਼ ਕਿੱਥੋਂ ਮਿਲੀ ਹੈ?
ਇਹ ਸਾਨੂੰ ਮੁੰਡੀ ਮੋੜ ਤੋਂ ਇੱਕ HP petrol pump ਆ।
ਹਾਂਜੀ।
ਫਤਿਹ ਤੋਂ ਥੋੜ੍ਹਾ ਅੱਗੇ ਜਾ ਕੇ ਤੇ ਉਹਦੇ ਆਪਣੇ 200 ਕੁ ਮੀਟਰ ਅੱਗੇ ਜਾ ਕੇ ਰਾਈਟ ਸਾਈਡ 'ਤੇ, ਮੁੰਡੀ ਮੋੜ ਤੋਂ ਪਿੱਛੇ ਤੇ ਪੈਟਰੋਲ ਪੰਪ ਤੋਂ ਅੱਗੇ ਫਤਿਹ।
ਠੀਕ ਹੈ। ਤੇ ਪਰਿਵਾਰਕ ਮੈਂਬਰ ਕਹਿੰਦੇ ਆ ਸਾਡੀ ਬੰਦੇ ਦੀ ਲਾਸ਼ ਆ?
ਹਾਂ, ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ।
ਅੱਛਾ ਜੀ।
ਗੁਰਨਾਮ ਸਿੰਘ, ਸਰਦਾਰ ਗੁਰਨਾਮ ਸਿੰਘ। ਇੱਕ ਇਹ ਜਿਹੜਾ ਲੜਕਾ ਵਾ, ਇਹਦੀ ਮਦਰ ਇਨ ਲਾ।
ਤੇ ਮ੍ਰਿਤਕ ਦਾ ਨਾਮ ਕੀ ਹੈਗਾ ਆ?
ਸੌਂਦ ਸਿੰਘ ਮੁਤਾਬਕ ਆਧਾਰ ਕਾਰਡ ਦੇ।
ਠੀਕ।
ਹੁਣ ਕੀ ਹੈ ਜੀ ਕਾਰਵਾਈ ਕੀ ਕਰਨੀ?
ਅਗਲੀ ਕਾਰਵਾਈ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਗਿੱਛ ਪਹਿਲਾਂ ਇਹਨਾਂ ਨਾਲ ਪੁੱਛ ਵੇਖਾਂ ਕੀ ਇਹਦੇ ਹਾਲਾਤ ਆ, ਕਿੱਥੇ ਕਿੱਥੇ ਜੌਬ ਕਰਦਾ ਸੀ। ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਘੁੱਗੀਸ਼ੋਰ ਤੇ ਭੁਲੱਥ।
ਠੀਕ ਹੈ ਜੀ।
ਗਤਕਾ ਸਿਖਾਉਣ ਦਾ ਟੀਚਰ ਸੀ ਤੇ ਹੁਣ ਉਹਨਾਂ ਦੇ ਜਿਹੜੇ ਆ ਵੀ ਬੁਲਾ ਮਿਲ ਕੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆ ਕੇ।